ਤੇ ਇਹ ਸਾਡੇ ਵੀਹ ਲੱਖ ਰੁਪਏ ਦੇ ਵਿਨਰ ਨੇ, ਜਿਨ੍ਹਾਂ ਨੂੰ ਪੰਜ ਸੌ ਰੁਪਏ ਦੀ ਟਿਕਟ 'ਚ ਵੀਹ ਲੱਖ ਰੁਪਏ ਦਾ ਇਨਾਮ ਨਿਕਲਿਆ ਉੱਨੀ ਤਰੀਕ ਨੂੰ ਵਿਸਾਖੀ ਬੰਪਰ 'ਚ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਕਿੰਨੇ ਲੱਖ ਦੀ ਤੁਹਾਡੀ ਲਾਟਰੀ?
ਵੀਹ ਲੱਖ।
ਕਦੀ ਸੋਚਿਆ ਸੀ ਕਿ ਲਾਟਰੀ ਪਾਵਾਂਗਾ ਤੇ ਇਸ ਤਰ੍ਹਾਂ ਵੀਹ ਲੱਖ ਦਾ ਇਨਾਮ ਜਿਹੜਾ ਹੈ ਆਹ ਆਏਗਾ?
ਨਹੀਂ, ਸੋਚਿਆ ਤਾਂ ਨਹੀਂ ਸੀ, ਪਰ ਪਾ ਕੇ ਦੇਖੇ, ਕਿਸਮਤ ਅਜ਼ਮਾ ਕੇ ਦੇਖੀ ਹੈ। ਇੱਕ ਵਾਰੀ ਪਹਿਲਾਂ ਹੀ ਪਾਈ ਸੀ, ਹੁਣ ਚੌਥੀ ਵਾਰ ਪਾਈ ਸੀ, ਯਾਨੀ ਕਹਿਣ ਦਾ ਮਤਲਬ।
ਪਹਿਲਾ ਇਨਾਮ ਨਿਕਲਿਆ ਕਦੀ ਤੁਹਾਡਾ?
ਪਹਿਲੀ ਵਾਰੀ ਪਾਈ ਸੀ, ਪਹਿਲਾਂ ਪੱਚੀ ਸੌ ਰੁਪਏ ਨਿਕਲਿਆ ਸੀ ਜੀ। ਜੇ ਆਪਾਂ ਹੋਰ ਵੀ ਖਰਚਾ ਕਰ ਰਹੀ ਹੋਏ ਹੈ ਨਾ, ਹੋਰ ਕਿਸੇ ਪਾਸਾ ਉਹਨਾਂ ਨਹੀਂ ਆ ਰਹੀ ਹੈ, ਕੋਈ ਨਾ ਇੱਕ ਵਾਰੀ ਪਾ ਕੇ ਦੇਖ ਲਓ, ਅਜ਼ਮਾ ਕੇ ਦੇਖ ਲਓ, ਨਿਕਲ ਹੀ ਆਉਣੀ ਹੈ ਜੀ। ਉਹਦਾ ਨਤੀਜਾ ਅੱਜ ਵੀ ਪਾਈ ਗਏ ਆ, ਜੇ ਆਪਾਂ ਮੰਨ ਲਓ ਦੋ ਵਾਰੀ ਖਾਲੀ ਨਿਕਲ ਕਹਿੰਦੇ ਵੀ ਪਾਉਣੀ ਨਹੀਂ ਹੈਗੀ, ਨਿਕਲਦੀ ਤਾਂ ਹੈ ਜੀ, ਹਿੰਮਤ ਨਹੀਂ ਹਾਰ ਜਿਹੜੀ, ਪਾਉਣੀ ਜ਼ਰੂਰ ਚਾਹੀਦੀ ਹੈ ਜੀ। ਇਸ ਕਰਕੇ ਆਪਾਂ ਨੂੰ ਵਿਸ਼ਵਾਸ ਸੀ ਵੀ ਕੋਈ ਨਾ ਕੋਈ ਕਰਤਾ ਨਿਕਲੂਗੀ, ਕਹਿਣ ਮਤਲਬ ਹਿੰਮਤ ਨਹੀਂ ਹਾਰ ਜਿਹੜੀ, ਕਰਨਾ ਚਾਹੀਦਾ, ਕੋਈ ਲਾਟਰੀ ਪਾਉਣੀ ਚਾਹੀਦੀ ਜ਼ਰੂਰ।
ਯਾਨੀ ਕਿ ਰੱਬ ਨੇ ਤੁਹਾਡੀ ਸੁਣ ਲਈ, ਕਿਉਂਕਿ ਬੱਚੇ ਜਵਾਨ ਹੋ ਚੁੱਕਿਆ ਨੇ, ਵਿਆਹ ਦਾ ਟਾਈਮ ਜਿਹੜਾ ਨੇੜੇ ਹੈ, ਤੇ ਕਿਧਰੇ ਨਾ ਕਿਧਰੇ ਰੱਬ ਨੇ ਲਾਟਰੀ ਦੇ ਬਹਾਨੇ ਤੁਹਾਡੀ ਹੈਲਪ ਕੀਤੀ ਹੈ ਕਿ ਬੱਚਿਆਂ ਦਾ ਵਿਆਹ ਚੰਗੀ ਤਰ੍ਹਾਂ ਕਰ ਸਕੋ।
ਹਾਂਜੀ ਹਾਂਜੀ, ਵਧੀਆ ਕਰ ਸਕਦੇ ਜੀ, ਜੋ ਫਿਊਚਰ ਉਹਨਾਂ ਦਾ ਵਧੀਆ ਬਣਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਸਰਕਾਰ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਰਾਹੀ। ਇਸ ਸਮੇਂ ਅਸੀਂ ਲੁਧਿਆਣਾ ਦੇ ਘੰਟਾ ਘਰ ਦੇ ਕੋਲ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਗਾਂਧੀ ਬ੍ਰਦਰ ਨੇ ਲਾਟਰੀ ਵਾਲੇ, ਜਿਹੜੇ ਕਾਫੀ ਜੋ ਹੈ ਪੂਰੇ ਪੰਜਾਬ ਵਿੱਚ ਹੀ ਨਹੀਂ ਬਲਕਿ ਪੰਜਾਬ ਤੋਂ ਬਾਹਰ ਦੇ ਸਟੇਟਾਂ ਵਿੱਚ ਵੀ ਕਾਫੀ ਮਸ਼ਹੂਰ ਨੇ, ਕਿਉਂਕਿ ਇਹ ਜਿਹੜੇ ਲੋਕ ਇੱਥੋਂ ਟਿਕਟਾਂ ਖਰੀਦਦੇ ਨੇ ਉਹਨਾਂ ਦੇ ਇਨਾਮ ਕਿਤੇ ਨਾ ਕਿਤੇ ਜ਼ਰੂਰ ਵੱਡੇ ਇਨਾਮ ਨਿਕਲਦੇ ਹੋਏ ਹਰ ਸਾਲ ਜਿਹੜੇ ਨੇ ਨਜ਼ਰ ਆਉਂਦੇ ਨੇ। ਤੇ ਇਸ ਵਾਰ ਜਿਹੜੇ ਪੰਜਾਬ ਸਟੇਟ ਡੀਅਰ ਵਿਸਾਖੀ ਬੰਪਰ ਹੈ, ਉਸ ਵਿੱਚ ਸੈਕਿੰਡ ਤੇ ਥਰਡ ਇਨਾਮ ਜਿਹੜਾ ਹੈ ਇੱਥੋਂ ਖਰੀਦੀਆਂ ਗਈਆਂ ਟਿਕਟਾਂ ਤੇ ਨਿਕਲੇ ਨੇ, ਤੇ ਜਿਹੜੇ ਵਿਨਰ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਇਹ ਗਾਂਧੀ ਬ੍ਰਦਰਸ ਦੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਖੁਸ਼ੀ ਦਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੀ ਹਲਚਲ ਇੱਥੇ ਨਜ਼ਰ ਆ ਰਹੀ ਹੈ, ਕਾਫੀ ਲੋਕ ਅੱਜ ਵੀ ਜਿਹੜੇ ਨੇ ਟਿਕਟਾਂ ਖਰੀਦਣ ਲਈ ਇੱਥੇ ਪੁੱਜੇ ਨੇ। ਵਿਸਾਖੀ ਬੰਪਰ ਤੇ ਵਿਜੇਤਾ ਜਿਹੜੇ ਨੇ ਉਹ ਸਾਡੇ ਨਾਲ ਨੇ। ਸੈਕਿੰਡ ਪ੍ਰਾਈਜ਼ ਜਿਹੜਾ ਜਿੱਤਿਆ, ਭਾਜੀ ਕੀ ਨਾਂ ਹੈ ਆਪਣਾ?
ਕੁਲਦੀਪ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੁੱਲਾਂਪੁਰ ਬਾਕਾ, ਪਿੰਡ ਮੋਹੀ।
ਕਿੰਨੇ ਲੱਖ ਦੀ ਤੁਹਾਡੀ ਲਾਟਰੀ ਜਿਹੜੇ ਨਿਕਲੇ ਇਨਾਮ?
ਹਾਂਜੀ।
ਕਿੰਨੇ ਕਿੰਨੇ ਲੱਖ?
ਵੀਹ ਲੱਖ ਦੀ।
ਕਦੀ ਸੋਚਿਆ ਸੀ ਕਿ ਲਾਟਰੀ ਪਾਵਾਂਗਾ ਤੇ ਇਸ ਤਰ੍ਹਾਂ ਵੀਹ ਲੱਖ ਦਾ ਇਨਾਮ ਜਿਹੜਾ ਹੈ ਆਹ ਆਏਗਾ?
ਨਹੀਂ, ਸੋਚਿਆ ਤਾਂ ਨਹੀਂ ਸੀ, ਪਰ ਪਾ ਕੇ ਦੇਖੇ, ਕਿਸਮਤ ਅਜ਼ਮਾ ਕੇ ਦੇਖੀ ਹੈ। ਇੱਕ ਵਾਰੀ ਪਹਿਲਾਂ ਹੀ ਪਾਈ ਸੀ, ਹੁਣ ਚੌਥੀ ਵਾਰ ਪਾਈ ਸੀ, ਯਾਨੀ ਕਹਿਣ ਦਾ ਮਤਲਬ।
ਪਹਿਲਾ ਇਨਾਮ ਨਿਕਲਿਆ ਕਦੀ ਤੁਹਾਡਾ?
ਪਹਿਲੀ ਵਾਰੀ ਪਾਈ ਸੀ, ਪਹਿਲਾਂ ਪੱਚੀ ਸੌ ਰੁਪਏ ਨਿਕਲਿਆ ਸੀ ਜੀ।
ਅੱਛਾ।
ਹਾਂ, ਫਿਰ ਦੋ ਵਾਰ ਇਹਨਾਂ ਤੋਂ ਪਾਈ ਆ, ਹੁਣ ਦੂਸਰੀ ਵਾਰ ਇਹਨਾਂ ਤੋਂ ਨਿਕਲੀ ਆ।
ਕੀ ਇਹੋ ਜਿਹਾ ਸੋਚ ਕੇ ਤੁਸੀਂ ਇੱਥੇ ਲਾਟਰੀ ਪਾਈ ਕਿ ਗਾਂਧੀ ਬ੍ਰਦਰਜ਼ ਦੀ ਪਾਣੀ, ਕਿਉਂਕਿ ਅੱਜ ਕੱਲ੍ਹ ਤੁਸੀਂ ਮੁੱਲਾਂਪੁਰ ਕਹਿ ਰਹੇ ਹੋ, ਮੁੱਲਾਂਪੁਰ ਵਿੱਚ ਵੀ ਦੁਕਾਨਾਂ ਹੋਣਗੇ ਲਾਟਰੀ ਦੀਆਂ।
ਹੈਗੀ, ਹਾਂਜੀ, ਹੈਗੀ ਹੈਗੀ।
ਹਾਂ,
ਇਹਨਾਂ ਦੀ ਆਪਾਂ ਵੀਡੀਓ ਵਗੈਰਾ ਦੇਖਦੇ ਹੁੰਦੇ ਸੀਗੇ YouTube ਵਗੈਰਾ ਤੇ, ਤੇ ਬਹੁਤ ਇਮਾਨਦਾਰ ਬੰਦੇ ਦੇਖਿਆ ਵਾ, ਬਹੁਤ ਲੋਕਾਂ ਨੇ ਕੱਢ ਵੀ ਰਹੇ, ਲਾਟਰੀ ਨਿਕਲ ਰਹੀਆਂ ਵਾ। ਜੇ ਬੰਦਾ ਇਮਾਨਦਾਰ ਤਾਂ ਹੀ ਨਿਕਲ ਰਹੀ ਆ ਨਾ, ਫਰਾਡ ਨਹੀਂ ਕਰਦੇ ਕਿਸੇ ਗੱਲੋਂ ਵੀ, ਵਧੀਆ ਬੰਦੇ ਆ।
ਇਹ ਲੋਟਰੀ ਪਾਉਂਦੇ ਨੇ, ਲੱਕੀ ਵੀ ਮੰਨਦੇ ਨੇ ਬਹੁਤ ਜ਼ਿਆਦਾ ਗਾਂਧੀ ਬ੍ਰਦਰ ਨੂੰ, ਕਿਉਂਕਿ ਕੋਸ਼ਿਸ਼ ਕਰਦੇ ਨੇ ਲੋਕ ਇਹਨਾਂ ਦੇ ਹੱਥੀਂ ਜੋ ਹੈ ਟਿਕਟ ਦਿੱਤੀ ਜਾਵੇ, ਤੇ ਉਹ ਮੰਨਦੇ ਕਿ ਲੱਕੀ ਉਹ ਜਿਹੜੀ ਟਿਕਟ ਦੇਣਗੇ ਉਹ ਲੱਕੀ ਹੋਏਗੀ, ਕੁਝ ਨਾ ਕੁਝ ਇਨਾਮ ਹੋ ਸਕਦਾ ਲੱਗ ਜਾਵੇ।
ਹਾਂ, ਉਹੀ ਗੱਲ ਕਰ ਰਿਹਾ ਨਾ, ਪਹਿਲਾਂ ਵੀ ਇਹਨਾਂ ਬਹੁਤ ਨਾਮ ਕੱਢਿਆ, ਕਰੋੜ ਕਰੋੜ ਢਾਈ ਢਾਈ ਕਰੋੜ ਦੇ ਕੱਢੇ ਆ। ਇੱਕ ਵਿਸ਼ਵਾਸ ਬਣ ਜਾਂਦਾ ਵਾ। ਹੁਣ ਮੇਰਾ ਇਲੈਕਟ੍ਰੀਸ਼ਨ ਕੰਮ ਆ ਜੀ, ਮੇਰੇ ਤੇ ਕੋਈ ਵਿਸ਼ਵਾਸ ਕਰਤਾ ਹੀ ਮੇਰੇ ਤੋਂ ਕੰਮ ਕਰਵਾਉਂਦਾ ਵਾ, ਹਨਾ। ਇਸ ਕਰਕੇ ਆਪਾਂ ਨੂੰ ਵਿਸ਼ਵਾਸ ਸੀ ਵੀ ਕੋਈ ਨਾ ਕੋਈ ਕਰਤਾ ਨਿਕਲੂਗੀ, ਕਹਿਣ ਮਤਲਬ ਹਿੰਮਤ ਨਹੀਂ ਹਾਰ ਜਿਹੜੀ, ਕਰਨਾ ਚਾਹੀਦਾ, ਕੋਈ ਲਾਟਰੀ ਪਾਉਣੀ ਚਾਹੀਦੀ ਜ਼ਰੂਰ।
ਪ- ਪਰਿਵਾਰ ਵਿੱਚ
ਮੇਰੀ ਵਾਈਫ ਆ, ਦੋ ਬੇਟੀਆਂ ਜੀ।
ਬੇਟੀਆਂ ਨੇ? ਦੋ ਬੇਟੀਆਂ ਨੇ। ਕਿੰਨੀ ਕੁ ਉਮਰ ਹੈ?
ਇੱਕ ਸੋਲਾਂ ਸਾਲ ਦੀ, ਇੱਕ ਵੀਹ ਸਾਲ ਦੀ ਹੈ ਜੀ।
ਅੱਛਾ, ਯਾਨੀ ਕਿ ਰੱਬ ਨੇ ਤੁਹਾਡੀ ਸੁਣ ਲਈ, ਕਿਉਂਕਿ ਬੱਚੇ ਜਵਾਨ ਹੋ ਚੁੱਕਿਆ ਨੇ, ਵਿਆਹ ਦਾ ਟਾਈਮ ਜਿਹੜਾ ਨੇੜੇ ਹੈ, ਤੇ ਕਿਧਰੇ ਨਾ ਕਿਧਰੇ ਰੱਬ ਨੇ ਲਾਟਰੀ ਦੇ ਬਹਾਨੇ ਤੁਹਾਡੀ ਹੈਲਪ ਕੀਤੀ ਹੈ ਕਿ ਬੱਚਿਆਂ ਦਾ ਵਿਆਹ ਚੰਗੀ ਤਰ੍ਹਾਂ ਕਰ ਸਕੋ।
ਹਾਂਜੀ ਹਾਂਜੀ, ਵਧੀਆ ਕਰ ਸਕਦੇ ਜੀ, ਜੋ ਫਿਊਚਰ ਉਹਨਾਂ ਦਾ ਵਧੀਆ ਬਣਾਵਾਂਗੇ ਜੀ। ਤੇ ਬਾਕੀਆਂ ਨੂੰ ਮਕਾਨ ਪਾਇਆ ਸੀ, ਦੋ ਮਹੀਨੇ ਕੰਪਲੀਟ ਕੀਤੇ, ਵਧੀਆ ਮਕਾਨ, ਕੋਠੀ ਵਗੈਰਾ ਵਧੀਆ ਮਕਾਨ ਪਾਇਆ ਆਪਦਾ। ਤੇ ਜੋ ਕਰਦਾ ਜੀ ਪ੍ਰਮਾਤਮਾ ਬਾਬਾ ਦੀਪ ਸਿੰਘ ਜੀ ਦਾ, ਗੁਰੂ ਰਾਮਦਾਸ ਜੀ ਵਧੀਆ ਕਰਦੇ ਜੋ ਕਰਦੇ ਆ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਅਹ, ਇੱਕ ਵਾਰੀ ਜਾਂ ਦੋ ਵਾਰੀ ਆਪਣੀ ਕਿਸਮਤ ਜ਼ਰੂਰ ਅਜਮਾਉਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਲਾਟਰੀ?
ਹਾਂਜੀ, ਆਪਾਂ ਜਿਵੇਂ ਮੰਨ ਲਓ ਉਹ ਖਰਚਾ ਵੀ ਕਰ ਰਹੇ ਆ ਹਨਾ, ਮਹੀਨੇ 'ਚ ਮੰਨ ਲਓ ਪੰਜ ਚਾਰ ਸੌ ਰੁਪਏ ਕੱਢ ਕੇ ਆਪਦੇ ਘਰ ਕਿਸਮਤ ਹੋਣੀ ਚਾਹੀਦੀ ਹੈ। ਕੀ ਪਤਾ ਵਾ ਕਦੋਂ ਕਿਸ ਟਾਈਮ 'ਚ ਰੱਬ ਦੇ ਰੂਪ 'ਚ ਆਪਾਂ ਨਿਕਲੇ ਆਵੇ ਜੀ।
ਤੁਹਾਨੂੰ ਕਿਹਦਾ ਪਤਾ, ਜਦੋਂ ਪਤਾ ਲੱਗਿਆ ਕਿ ਤੁਹਾਡੀ ਲਾਟਰੀ ਲੱਗੀ ਹੈ ਵੀਹ ਲੱਖ ਦੀ, ਕਿੰਨਾ ਕੁ ਖੁਸ਼ੀ ਦਾ ਮਾਹੌਲ ਸੀ ਘਰ ਵਿੱਚ ਜਾਂ ਤੁਹਾਡੇ ਦਿਲਾਂ ਦੇ ਵਿੱਚ?
ਬਹੁਤ ਖੁਸ਼ੀ ਹੋਈ ਹੈ ਜੀ। ਤੁਹਾਨੂੰ ਪਤਾ ਹੀ ਆ, ਜਦੋਂ ਥੋੜਾ ਜਿਹਾ ਬੰਦਾ ਡਾਊਨ ਹੋਵੇ ਵੀ ਨਿਕਲ ਜਾਵੇ ਲਾਟ ਨਿਕਲ ਜਾਵੇ, ਖੁਸ਼ੀ ਤਾਂ ਆਪੇ ਹੁੰਦੀ ਆ। ਪਰਮਾਤਮਾ ਕਰਦਾ ਜੋ ਕਰਦਾ, ਵਧੀਆ, ਬਹੁਤ ਖੁਸ਼ੀ ਹੋਈ ਹੈ ਜੀ।
ਹੁਣ ਇੱਕ ਇਨਾਮ ਨਿਕਲਿਆ ਤਾਂ ਅੱਗੇ ਵੀ ਤੁਹਾਡੇ ਕੰਟੀਨਿਊ ਤੁਸੀਂ ਇਸ ਤਰ੍ਹਾਂ ਦੀ ਲਾਟਰੀਆਂ ਪਾਓਗੇ?
ਹਾਂ, ਬਿਲਕੁਲ ਪਾਵਾਂਗੇ ਜੀ, ਕੋਈ ਗੱਲ ਨੀ। ਕਿਸ ਤਰ੍ਹਾਂ ਮੋਇ ਅੱਗੇ ਵੀ ਦੱਸ ਕੇ ਹਟਿਆ ਮੈਂ, ਜੇ ਆਪਾਂ ਹੋਰ ਵੀ ਖਰਚਾ ਕਰ ਰਹੀ ਰਹੇ ਹਾਂ ਨਾ, ਹੋਰ ਕਿਸੇ ਪਾਸਾ ਉਹਨਾਂ ਨਹੀਂ ਆ ਰਹੀ ਹੈ, ਕੋਈ ਨਾ ਇੱਕ ਵਾਰੀ ਪਾ ਕੇ ਦੇਖ ਲਓ, ਜਮਾ ਕੇ ਦੇਖ ਲਓ, ਨਿਕਲੀ ਆਉਣੀ ਹੈ ਜੀ। ਉਹਦਾ ਨਤੀਜਾ ਅੱਜ ਜਾਵੇ ਪਾਈ ਗਏ ਆ, ਜੇ ਆਪਾਂ ਹੁਣ ਮੰਨ ਲਓ ਦੋ ਵਾਰੀ ਖਾਲੀ ਨਿਕਲ ਕਹਿੰਦੇ ਵੀ ਪਾਉਣੀ ਨਹੀਂ ਹੈਗੀ, ਨਿਕਲਦੀ ਲੈ ਜੀ, ਹਿੰਮਤ ਨਹੀਂ ਹਾਰ ਜਿਹੜੀ ਪਾਉਣੀ ਜ਼ਰੂਰ ਚਾਹੀਦੀ ਹੈ ਜੀ। ਪਾਓ ਵੀ ਦੁਕਾਨਦਾਰ ਤੋਂ, ਜਿਹੜਾ ਪੱਕਾ ਦੁਕਾਨਦਾਰ ਜਿਹਦੇ ਵਿਸ਼ਵਾਸ ਹੋਵੇ ਵੀ ਆ ਬੰਦਾ ਕਰ ਸਕਦਾ। ਇਹ ਫਰਾਡ ਵੀ ਬਹੁਤ ਚੱਲ ਰਹੇ ਆ ਦੁਕਾਨ ਤੇ ਆ ਕੇ ਪਾਓ, ਆਨਲਾਈਨ ਨਾ ਪਾਓ, ਸਿਰਫ ਦੁਕਾਨ ਤੇ ਆ ਕੇ ਪਾਓ ਜੋ ਵੀ ਚੀਜ਼ ਪਾਉਣੀ ਹੈ।
ਜੀ। ਆਯੂ ਵੀਰ ਜੀ ਤੁਹਾਡੀ।
Thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਹਰ ਵਾਰ ਸਾਡੇ ਕਹਿਣ ਤੇ ਆਉਂਦੇ ਹੋ। ਤੇ ਇਹ ਸਾਡੇ ਵੀਹ ਲੱਖ ਰੁਪਏ ਦੇ ਵਿਨਰ ਨੇ, ਜਿਨ੍ਹਾਂ ਨੂੰ ਪੰਜ ਸੌ ਰੁਪਏ ਦੀ ਟਿਕਟ 'ਚ ਵੀਹ ਲੱਖ ਰੁਪਏ ਦਾ ਇਨਾਮ ਨਿਕਲਿਆ ਉੱਨੀ ਤਰੀਕ ਨੂੰ ਵਿਸਾਖੀ ਬੰਪਰ 'ਚ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਉਮੀਦ ਕਰਦਾ ਇਦਾਂ ਹੀ ਸਾਡੇ ਕੋਲ ਅੱਗੇ ਕਰੋੜਪਤੀ ਤੇ ਲੱਖਪਤੀ ਅਨੇਕਾਂ ਬਣੀ ਜਾਣਗੇ ਦੁਕਾਨ ਤੋਂ।
ਗਾਂਧੀ ਬ੍ਰਦਰ ਦਾ ਨਾਂ ਪੂਰੇ, ਮਤਲਬ ਹੁਣ ਤੇ ਇਹ ਕਹਿ ਸਕਦੇ ਪੂਰੇ ਇੰਡੀਆ ਦੇ ਵਿੱਚ ਤੇ ਖਾਸ ਤੌਰ ਤੇ ਹੈ ਹੀ ਹੈ, ਕਿਉਂਕਿ ਅਸੀਂ ਦੇਖਿਆ ਹੁਣੇ ਵੀ ਸਾਡੇ ਸਾਹਮਣੇ ਵੀ ਫੋਨ ਆ ਰਿਹਾ ਸੀ, ਝਾਰਖੰਡ ਤੋਂ ਫੋਨ ਆਇਆ ਸੀ, ਗਾਂਧੀ ਬ੍ਰਦਰ ਦੀ ਇਨਕੁਆਇਰੀ ਕਰ ਰਹੇ ਸੀ ਤੇ ਟਿਕਟ ਲੈਣ ਦੇ ਇੱਛੁਕ ਸੀ। ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੁਹਾਡੇ ਕੋਲ, ਕਿਉਂਕਿ ਨਾਮ ਵੀ ਤੁਸੀਂ
ਪੂਰੇ ਵਰਲਡ ਤੋਂ ਲੋਕ ਆਉਂਦੇ ਆ ਜੀ, ਪੂਰੇ ਵਰਲਡ ਤੋਂ। ਸਾਨੂੰ ਬਾਹਰੋਂ ਵੀ ਫੋਨ ਆਉਂਦੇ ਆ ਕਿ ਸਾਨੂੰ ਬਾਹਰ ਭੇਜ ਦਿਓ, ਪਰ ਅਸੀਂ ਭੇਜ ਨਹੀਂ ਪਾਉਂਦੇ, ਸਾਡੀ ਮਜਬੂਰੀ ਹੈ। ਸਾਡੇ ਨਾਮ ਤੇ ਨਾ ਲੋਕ ਫਰਾਡ ਬਹੁਤ ਕਰ ਰਹੇ ਆ। ਆਹ ਚੀਜ਼ ਤੋਂ ਅਸੀਂ ਬਹੁਤ ਪਰੇਸ਼ਾਨ ਆ, ਤਾਂ ਹੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ, ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਕਿਸੇ ਨੂੰ ਆਨਲਾਈਨ ਪੇਮੈਂਟ ਨਾ ਕਰੋ। ਸਾਡੀ ਵੈਬ ਸਾਡੀ ਦੁਕਾਨ ਤੇ ਆਓ, ਦੁਕਾਨ ਤੋਂ ਟਿਕਟ ਪਾਓ, ਤਾਂ ਕਿ ਇਨਾਮ ਜੇ ਤੁਹਾਡਾ ਨਿਕਲੇ ਤਾਂ ਤੁਹਾਡੇ ਨਾਲ ਫਰਾਡ ਨਾ ਹੋਵੇ। ਕੋਈ ਤੁਹਾਡਾ ਬੰਦਾ ਪੈਸੇ ਦੇ ਲੈ ਕੇ, ਤੁਹਾਡੇ ਪੈਸੇ ਲੈ ਕੇ ਤੁਹਾਡਾ ਕੋਈ ਇਨਾਮ ਨਹੀਂ ਕਢਾ ਸਕਦਾ। ਜੇ ਇਦਾਂ ਦੀ ਗੱਲ ਹੋਵੇ ਤਾਂ ਉਹ ਆਪਣਾ ਇਨਾਮ ਆਪ ਕਿਉਂ ਨਹੀਂ ਕਢਾ ਰਿਹਾ? ਤੁਹਾਡਾ ਤੋਂ ਤੁਹਾਡੇ ਤੋਂ ਇੰਨਾ ਮਿਹਰਬਾਨ ਕਿਉਂ ਹੋ ਰਿਹਾ? ਕਿਉਂਕਿ ਪੈਸਾ ਤਾਂ ਹਰ ਇੱਕ ਨੂੰ ਚਾਹੀਦਾ ਹੈ ਨਾ। ਇਹ ਫਰਾਡ ਤੋਂ ਬਚ ਕੇ ਰਹੋ, fraud fraud lottery, fraud lot ਫੋਟੋਆਂ ਤੋਂ ਤੇ ਰਿਜ਼ਲਟ ਤੋਂ ਬਚ ਕੇ ਰਹੋ। ਪੈਸੇ ਪਾ ਕੇ ਸਾਡੇ ਕੋਲ ਆ ਕੇ ਇੱਥੇ ਲੜਨ ਝਗੜਨ ਦਾ ਕੋਈ ਮਤਲਬ ਨਹੀਂ ਬਣਦਾ। ਅਸੀਂ ਬਹੁਤ ਪਰੇਸ਼ਾਨ ਆ ਚੀਜ਼ ਤੋਂ। ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਹਾਡੇ ਨਾਲ ਫਰਾਡ ਹੋਇਆ, ਕੰਪਲੇਂਟ ਕਰਾ ਦਿਓ। ਜਿਹਦੇ ਨਾਮ ਤੇ ਤੁਸੀਂ ਮਤਲਬ ਪੈਸੇ ਪਾਏ ਆ, ਜਿਹਦੇ ਨੰਬਰ ਤੇ ਪਾਏ ਆ, ਜਿਹੜੇ ਬੈਂਕ 'ਚ ਪਾਏ ਆ, ਕੰਪਲੇਂਟ ਕਰਾ ਕੇ ਤਾਂ ਹੀ ਕੋਈ ਹੱਲ ਹੋਣਾ। ਇੱਥੇ ਆ ਕੇ ਲੜਨ ਨਾਲ ਕੋਈ ਹੱਲ ਨਹੀਂ ਹੋਣਾ।
ਤੁਹਾਡੇ ਫੋਟੋ ਲਾ ਕੇ ਜੋ ਹੈ ਇਸ ਤਰ੍ਹਾਂ ਦੀ ਗੱਲ ਦੱਸੀ ਜਾ ਰਹੀ ਕਿ ਗਾਂਧੀ ਬ੍ਰਦਰ ਤੋਂ ਇਹ ਜੋ ਹੈ ਟਿਕਟ ਵੇਚੀ ਜਾ ਰਹੀ ਹੈ।
ਬਿਲਕੁਲ, ਕਹਿਣਗੇ ਤੁਹਾਡੀ ਫੋਟੋ ਲੱਗੀ ਹੋਈ ਸੀ। ਫੋਟੋ ਤਾਂ ਕੋਈ ਵੀ ਲਾ ਸਕਦਾ ਕਿਸੇ ਦੀ ਵੀ। ਹੁਣ ਮੈਂ ਕਿਸੇ ਵੱਡੇ ਐਕਟਰ ਦੀ ਫੋਟੋ ਲਾ ਕੇ ਫਰਾਡ ਕਰ ਲਾਂ, ਹੁਣ ਆਪਾਂ ਉਹਦੇ ਘਰ ਦੇ ਬਾਹਰ ਲੜਨ ਥੋੜੀ ਚੱਲ ਜਾਂਗੇ। ਇਹ ਤਾਂ ਇਹ ਤਾਂ ਦਿਮਾਗ ਚਲਾਉਣ ਵਾਲੀ ਗੱਲ ਹੈ ਨਾ ਯਾਰ। ਅਸੀਂ ਆਪਣੇ ਇੱਥੇ ਦੁਕਾਨਾਂ ਖੋਲ ਕੇ ਬੈਠੇ ਹਾਂ, ਦਿਨ ਰਾਤ ਤੁਹਾਨੂੰ ਇੱਥੇ ਮਿਲਦੇ ਆ। ਜੇ ਫਰਾਡ ਹੀ ਕਰਨਾ ਹੋਵੇ ਤਾਂ ਇੱਥੇ ਬਹਿ ਕੇ ਤੁਹਾਡੇ ਨਾਲ ਕਲੇਸ਼ ਕਿਉਂ ਪਾਈਏ ਨੇ?
ਇਹ ਤੁਹਾਡੇ ਨਾਂ ਤੇ ਫਰੋਡ ਕੀਤਾ ਜਾ ਰਿਹਾ ਹੈ?
ਬਹੁਤ ਫਰੋਡ ਹੋ ਰਿਹਾ ਜੀ, ਪਰੇਸ਼ਾਨ।
ਤੇ ਕੋਈ ਰਿਪੋਰਟ ਵਗੈਰਾ ਕਰਾਈ ਗਈ ਹੈ ਤੁਹਾਡੇ?
ਐਫ ਆਈ ਆਰ ਤੱਕ ਦਰਜ ਕਰਾਈ ਹੈ, ਐਡੀ ਵੱਡੀ ਫਾਈਲ ਬਣਾਈ ਹੋਈ ਹੈ, ਤੁਹਾਨੂੰ ਦਿਖਾਈ ਵੀ ਸੀ ਸ਼ਾਇਦ ਮੈਂ, ਈਮੇਲਸ ਤੱਕ ਕੀਤੀਆਂ ਹੋਈਆਂ। ਅੱਗੇ ਅੱਜ ਹੁਣ ਕਾਰਵਾਈ ਵੀ ਕਰਵਾ ਰਹੇ ਹਾਂ ਕਿ ਇਹਨੂੰ ਰੋਕਿਆ ਜਾਵੇ। ਹੁਣ ਥੋੜਾ ਮਤਲਬ ਆਹ ਇੱਕ ਦੋ ਮਹੀਨੇ ਅਸੀਂ ਫ੍ਰੀ ਹੁੰਦੇ ਆ ਗਰਮੀਆਂ 'ਚ, ਤੇ ਆਹੀ ਕੰਮ ਕਰਨਾ ਹੈ ਤਾਂ ਕਿ ਲੋਕ ਬਚ ਜਾਣ। ਭੋਲੇ ਭਾਲੇ ਲੋਕ ਫਸ ਜਾਂਦੇ ਆ, ਕਈ ਲਾਲਚ ਕਰਕੇ ਫਸ ਜਾਂਦੇ ਆ, ਕਈ ਭੋਲੇ ਭਾਲੇ ਜਿਹਨਾਂ ਨੂੰ ਨਹੀਂ ਸਮਝ ਹੁੰਦੀ ਉਹ ਫਸ ਜਾਂਦੇ ਆ।
ਆਖਰੀ ਟਾਈਮ ਮਤਲਬ ਕੀ ਕਹਿਣਾ ਚਾਹੋਗੇ ਆਪਣੇ ਜਿਹੜੇ ਤੁਹਾਡੇ ਲਾਟਰੀ ਦੇ ਇੱਛੁਕ ਲੋਕ ਨੇ, ਜਿਹੜੇ ਲੈਂਦੇ ਨੇ ਤੁਹਾਡੇ ਕੋਲੋਂ, ਤੁਹਾਡੇ ਗ੍ਰਾਹਕ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਸ ਤਰ੍ਹਾਂ ਉਹ ਬਚਾਓ ਕਰ ਸਕਦੇ?
ਸੁਨੇਹਾ ਮੇਰੇ ਵੱਲੋਂ ਇਹੀ ਹੈ ਜੀ ਕਿ ਵੱਧ ਤੋਂ ਵੱਧ ਤੁਸੀਂ ਮਤਲਬ ਸਾਡੀ ਦੁਕਾਨ ਤੇ ਆ ਕੇ ਟਿਕਟ ਪਾਓ, ਆਪਣੀ ਕਿਸਮਤ ਨੂੰ ਮੌਕਾ ਜ਼ਰੂਰ ਦਿਓ। ਕਦੀ ਵੀ ਇਦਾਂ ਨਾ ਸੋਚੋ ਕਿ ਸਾਡੀ ਨਹੀਂ ਨਿਕਲਣੀ, ਕੀ ਪਤਾ ਕਿਹੜਾ ਦਿਨ ਤੁਹਾਡੇ ਲਈ ਲੱਕੀ ਹੋਵੇ ਤੇ ਤੁਸੀਂ ਕਰੋੜਪਤੀ ਜਾਂ ਲੱਖਪਤੀ ਬਣ ਕੇ ਨਿਕਲੋ।
ਤੁਹਾਡੀ ਵੱਲੋਂ ਇੱਕ ਗੱਲ ਹੋਰ ਕਹੀ ਜਾਂਦੀ ਹੈ ਕਿ ਟਿਕਟਾਂ ਮਤਲਬ ਆਹ ਕਿਸਮਤ ਜ਼ਰੂਰ ਅਜਮਾਓ, ਚਾਹੇ ਇੱਕ ਟਿਕਟ ਲਓ ਜਾਂ ਕਿ ਬਹੁਤ ਸਾਰੀਆਂ ਜ਼ਿਆਦਾ ਟਿਕਟਾਂ ਲਓ ਤੇ ਉਹਦੇ ਨਾਲ ਇਨਾਮ ਨਿਕਲੇਗਾ, ਤੇ ਕਿਸਮਤ ਅ, ਅਜਮਾਉਣੀ ਚਾਹੀਦੀ ਹਰ ਇੱਕ ਨੂੰ।
ਇੱਕ ਟਿਕਟ ਲੈ ਕੇ ਵੀ ਤੁਸੀਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਜੇ ਤੁਹਾਡਾ ਬਜਟ ਜ਼ਿਆਦਾ ਦਾ ਹੈ, ਤਾਂ ਦੋ ਸੇਮ ਨੰਬਰ ਵਾਲੀ ਟਿਕਟਾਂ ਲਓ ਤਾਂ ਕਿ ਤੁਹਾਡਾ ਇਨਾਮ ਨਿਕਲ ਜੇ ਤੇ ਸੀਰੀਜ਼ ਮਿਸ ਮਤਲਬ ਚੇਂਜ ਨਾ ਹੋਵੇ, ਤੁਹਾਡੇ ਕੋਲ ਪੂਰਾ ਮਤਲਬ ਉਹ ਰਵੇ, ਕੀ ਕਹਿੰਦੇ ਆ, ਚਾਂਸ ਰਵੇ ਕਿ ਜੇ ਤੁਹਾਡਾ ਨੰਬਰ ਮੈਚ ਕਰ ਗਿਆ ਤਾਂ ਸੀਰੀਜ਼ ਚੇਂਜ ਨਹੀਂ ਹੋਏਗੀ। ਬਾਕੀ ਤੁਹਾਡੀ ਜੇਬ ਦੇ ਅਨੁ- ਅਨੁਸਾਰ ਹੈ, ਤੁਸੀਂ ਇੱਕ ਲੈਣੀ ਹੈ, ਦੋ ਲੈਣੀ ਹੈ, ਦਸ ਲੈਣੀ ਹੈ, ਉਹ ਤੁਹਾਡੀ ਮਰਜ਼ੀ ਹੈ। ਅਸੀਂ ਤਾਂ ਕਹਿੰਦੇ ਹਾਂ ਇੱਕ ਨਾਲ ਵੀ ਕਿਸਮਤ ਅਜ਼ਮਾਈ ਜਾ ਸਕਦੀ ਹੈ।
ਬਿਲਕੁਲ, ਇਹ ਸਨ ਸਾਡੇ ਨਾਲ ਗਾਂਧੀ ਬ੍ਰਦਰਜ਼ ਦੇ ਓਨਰ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਨਾਂ ਤੇ ਜੋ ਹੈ ਕਾਫੀ ਫਰੋਡ ਵੀ ਹੋ ਰਹੇ ਨੇ, ਲੋਕ ਜਿਹੜਾ ਆਨਲਾਈਨ ਉਹਨਾਂ ਨਾਲ ਫਰੋਡ ਕਰ ਰਹੇ ਨੇ, ਲੋਕਾਂ ਨੂੰ ਫਰੋਡ ਕਰ ਰਹੇ ਨੇ, ਤੇ ਉਹ ਕਹਿ ਰਹੇ ਨੇ ਕਿ ਇਸ ਚੀਜ਼ਾਂ ਤੋਂ ਬਚਿਆ ਜਾਵੇ। ਜਿਹੜੇ ਪੱਕੇ ਅੱਡੇ ਨੇ, ਜਿੱਥੇ ਪੱਕੀਆਂ ਦੁਕਾਨਾਂ ਤੇ ਜਿਹੜੀਆਂ ਟਿਕਟਾਂ ਵੇਚੀਆਂ ਜਾਂਦੀਆਂ ਨੇ, ਉਹ ਟਿਕਟਾਂ ਹੀ ਖਰੀਦ ਕੇ ਆਪਣੀ ਕਿਸਮਤ ਜ਼ਰੂਰ ਅਜਮਾਉਣ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।